ਲੁਧਿਆਣਾ ਦੇ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਇਲਾਕੇ ਦੇ ਵਿੱਚ ਬੀਤੀ ਰਾਤ ਇੱਕ ਲੜਕੀ ਦੇ ਉਸਦੇ ਗੁਆਂਢੀਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਗੁਆਂਢੀਆਂ ਨੇ ਉਸਦੇ ਨਾਲ ਦੁਰਵਿਵਹਾਰ ਕੀਤਾ ਤੇ ਧਮਕੀਆਂ ਦਿੱਤੀਆਂ। ਲੜਕੀ ਹਰ ਰੋਜ਼ ਅਠਾਈ ਤੋਂ ਤੀਹ ਗਲੀ ਦੇ ਕੁੱਤਿਆਂ ਨੂੰ ਰੋਟੀ ਪਾਉਂਦੀ ਹੈ ਅਤੇ ਇਲਾਕੇ ਦੇ ਵਿੱਚ ਕੁੱਤਿਆਂ ਦੀ ਗਿਣਤੀ ਵੱਧਦੀ ਦੇਖ ਕੇ ਗੁੱਸੇ ਦੇ ਵਿੱਚ ਆਏ ਗੁਆਂਢੀ ਨੇ ਲੜਕੀ ਦੇ ਨਾਲ ਬਦਸਲੂਕੀ ਕੀਤੀ। ਪੀੜਤ ਲੜਕੀ ਜਿਹੜੀ ਹੈ ਉਹ N G O Help for Animals and People for Animals ਦੇ ਨਾਲ ਜੁੜੀ ਹੋਈ ਹੈ। ਪੀੜਤ ਲੜਕੀ ਨੇਹਾ ਨੇ ਦੱਸਿਆ ਕਿ ਉਹ ਇੱਕ ਐਨਜੀਓ ਦੇ ਨਾਲ ਜੁੜੀ ਹੋਈ ਹੈ ਅਤੇ ਅੱਜ ਉਸ ਦੀ ਐਨਜੀਓ ਦੇ ਮੈਂਬਰ ਵੀ ਉਸ ਦੇ ਘਰ ਆਏ ਹੋਏ ਸਨ ਅਤੇ ਅੱਤ ਦੀ ਗਰਮੀ ਦੇ ਕਾਰਨ ਗਲੀ ਦੇ ਕੁੱਤੇ ਵੀ ਪਰੇਸ਼ਾਨ ਸਨ ਅਤੇ ਉਹਨਾਂ ਦੇ ਵਿੱਚੋਂ ਕੁਝ ਨੂੰ ਐਲਰਜੀ ਵੀ ਹੋਈ ਹੋਈ ਆ ਅਤੇ ਉਹ ਕੁੱਤਿਆਂ ਨੂੰ ਰੋਟੀ ਖਵਾ ਰਹੀ ਸੀ ਅਤੇ ਐਨਜੀਓ ਦੀ ਇੱਕ ਮਹਿਲਾ ਮੈਂਬਰ ਉਸ ਕੁੱਤਿਆਂ ਦੀ ਜਾਂਚ ਕਰ ਰਹੀ ਸੀ ਤੇ ਫਿਰ ਅਚਾਨਕ ਗੁਆਂਢੀਆਂ ਨੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਹਿਣ ਲੱਗਾ ਕਿ ਕੁੱਤਿਆਂ ਨੇ ਗਲੀ ਦੇ ਵਿੱਚ ਗੰਦ ਪਾਇਆ ਹੋਇਆ ਹੈ ਅਤੇ ਇਹਨਾਂ ਨੂੰ ਰੋਟੀ ਨਾ ਖਵਾਓ। ਜਦੋਂ ਉਸ ਲੜਕੀ ਨੇ ਉਸ ਨੂੰ ਕੁੱਤਿਆਂ ਨੂੰ ਮਾਰਨ ਤੋਂ ਰੋਕਿਆ ਤਾਂ ਉਸ ਨੇ ਉਸ ਦੀ ਵੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਐਨਜੀਓ ਮੈਂਬਰ ਈਸ਼ਾ ਅਤੇ ਮਨੀ ਨੇ ਕਿਹਾ ਕਿ ਗਲੀ ਦੇ ਕੁੱਤਿਆਂ ਦੇ ਨਾਲ ਅਜਿਹਾ ਵਿਵਹਾਰ ਕਰਨਾ ਗਲਤ ਹੈ।
ਤੁਹਾਡਾ?
ਮੇਰਾ ਨਾਮ ਸਰ ਨੇਹਾ ਹੈ ਜੀ।
ਜੀ, ਅੱਜ ਕੀ ਮਾਮਲਾ ਹੋਇਆ ਸੀ?
ਸਰ, ਮੈਂ ਐਨ ਜੀ ਓ ਵਾਲੇ ਮੈਮ ਨੇ ਮੈਮ ਨੇ ਸਾਡੇ ਘਰ ਗੈਟ ਟੂਗੇਦਰ ਕਰਨ ਆਏ ਸੀ, ਵੈਸੇ ਮਿਲਣ ਆਏ ਸੀ।
ਓਕੇ।
ਸਾਡੇ ਨਾਲ ਅਸੀਂ ਫੀਡ ਕਰਾਉਂਦੇ ਹਾਂ ਡੋਗੀਆਂ ਨੂੰ।
ਠੀਕ ਹੈ।
ਉਹਨਾਂ ਨੂੰ ਗਰਮੀ ਕਰਕੇ ਥੋੜ੍ਹੀ ਜਿਹੀ ਐਲਰਜੀ ਹੋ ਗਈ ਪਈ ਹੈਗੀ, ਕੁੱਤੇ ਪਰੇਸ਼ਾਨ ਸੀਗੇ ਬਹੁਤ।
ਜੀ। ਜੀ।
ਅਤੇ ਮੈਂ ਫੀਡ ਕਰਾਉਣ ਲੱਗੀ, ਮੈਮ ਚੈੱਕ ਕਰਨ ਲੱਗ ਗਏ ਕਿ ਕੀ ਪ੍ਰੋਬਲਮ ਕੀ ਨਹੀਂ।
ਜੀ।
ਇੰਨੇ ਨੂੰ ਇੱਕ ਗਲੀ ਵਾਲਾ ਆਇਆ ਬੰਦਾ ਸੀਗਾ, ਉਹ ਕਹਿੰਦਾ ਕਿ ਤੁਸੀਂ ਇੱਥੇ ਕੀ ਗੰਦ ਪਾਇਆ ਡੋਗੀਆਂ ਦਾ, ਤੁਸੀਂ ਇੱਥੇ ਕਿਉਂ ਆਏ ਹੋ?
ਜੀ। ਓਕੇ।
ਸਰ, ਬਹੁਤ ਗੰਦੀਆਂ ਗਾਲਾਂ ਕੱਢਣ ਲੱਗ ਗਿਆ।
ਓਕੇ।
ਅਤੇ ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਤਾਂ ਸਾਡੇ ਘਰ ਆਏ ਆ, ਤੁਸੀਂ ਕਿਉਂ ਉਹਨਾਂ ਨੂੰ ਗਾਲਾਂ ਕੱਢ ਰਹੇ ਹੋ, ਕਿਉਂ ਉਹਨਾਂ ਨੂੰ ਪੰਗਾ ਲੈ ਰਹੇ ਹੋ?
ਜੀ। ਜੀ।
ਉਹ ਤਾਂ ਕੁਛ ਕਹਿ ਨਹੀਂ ਰਹੇ, ਡੋਗੀ ਨੂੰ ਦੇਖ ਰਿਹਾ।
ਜੀ।
ਸਰ, ਮੈਂ ਇੰਨਾ ਕੁ ਹੀ ਕਿਹਾ, ਉਹਨਾਂ ਨੇ ਮੈਨੂੰ ਫੜ ਕੇ ਨਾ ਘਸੀੜ ਲਿਆ, ਮੈਨੂੰ ਥੱਲੇ ਘਸੀੜ ਲਿਆ, ਮੇਰੇ ਬਾਲ ਖਿੱਚੇ, ਮੇਰੇ ਢਿੱਡ 'ਤੇ ਲੱਤਾਂ ਮਾਰੀਆਂ। ਆਹ ਸਰ, ਮੇਰੇ ਮੇਰੇ ਆਹ ਦੇਖੋ ਸੱਟਾਂ ਲੱਗੀਆਂ ਹੋਈਆਂ, ਮੈਨੂੰ ਖ ਮੈਨੂੰ ਘਸੀੜਿਆ ਉਹਨਾਂ ਨੇ, ਮੇਰਾ ਫੋਨ ਵੀ ਟੁੱਟ ਗਿਆ ਸਰ, ਮੈਂ ਥੱਲੇ ਗਿਰੀ ਹਾਂ ਤਾਂ ਦੇਖੋ ਸਰ, ਇਹ ਦੇਖੋ ਮੇਰਾ ਫੋਨ ਵੀ ਟੁੱਟ ਗਿਆ।
ਓਕੇ। ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਸਰ, ਇੱਕ ਬੰਦਾ ਸੀਗਾ, ਦੋ ਕੁ ਜਨਾਨੀਆਂ ਸੀਗੀਆਂ, ਗਲੀ ਪੂਰੀ ਗਲੀ ਇਕੱਠਾ ਹੋ ਗਈ ਸੀ ਸਾਨੂੰ ਮਾਰਨ ਲਈ। ਉਹ ਪੰਜਾਹ ਸੱਠ ਜਾਣੇ ਸੀਗੇ।
ਜੀ।
ਸਾਨੂੰ ਮਤਲਬ ਕਿ ਮੈਨੂੰ ਉਸ ਟਾਈਮ 'ਤੇ ਸਮਝ ਨਹੀਂ ਆਇਆ ਕੁਛ, ਕਿਉਂਕਿ ਮੈਨੂੰ ਛੁਡਾਉਣ ਲੱਗੇ ਹੋਏ ਸੀ ਸਾਰੇ ਜਾਣੇ, ਕਿਉਂਕਿ ਇਕੱਠੇ ਹੀ ਸਾਡੇ ਸਾਡੇ ਸਾਰੇ ਲੇਡੀਜ਼ 'ਤੇ ਇਕੱਠੇ ਅਟੈਕ ਹੋ ਗਿਆ ਸੀ ਸਾਰਾ ਹੀ।
ਓਕੇ।
ਅਤੇ ਸਾਨੂੰ ਧਮਕੀਆਂ ਦਿੱਤੀ ਜਾ ਰਹੀ, ਗਲੀ ਵਾਲੀ ਜਨਾਨੀਆਂ ਕਹਿੰਦੀਆਂ ਕਿ ਇਹਨੂੰ ਅਸੀਂ ਗਲੀ 'ਚ ਫਿਰਾਵਾਂਗੇ, ਪੂਰੇ ਕੱਪੜੇ ਲਾਹ ਕੇ ਇਹਨੂੰ ਕੁੜੀ ਨੂੰ ਗਲੀ 'ਚ ਫਿਰਾਵਾਂਗੇ।
ਇਹ ਉਹਨਾਂ ਨੇ ਕਿਹਾ? ਜੀ ਜੀ।
ਇਹ ਗਲੀ ਦੀ ਜਨਾਨੀਆਂ ਨੇ ਮੈਨੂੰ ਥਰੈਟਨ ਕੀਤਾ ਹੈ ਕਿ ਤੁਸੀਂ ਹੁਣ ਵੜ ਕੇ ਦੇਖਿਓ, ਤੁਹਾਨੂੰ ਮਰਵਾ ਦਾਂਗੇ। ਮੇਰੇ ਪਾਪਾ ਨੂੰ ਥਰੈਟਨ ਕੀਤਾ ਹੈਗਾ, ਵੀਡੀਓ ਸਾਡੇ ਕੋਲ ਸਰ ਇਸ ਚੀਜ਼ ਦੀਆਂ।
ਤੁਸੀਂ ਸਟੂਡੈਂਟ ਹੋ?
ਸਰ, ਮੈਂ ਸਟੂਡੈਂਟ ਹਾਂ, ਮੈਂ ਐਮ ਏ ਮੈਂ ਐਮ ਏ ਕਰ ਰਹੀ ਹਾਂ ਸਰ, ਮੈਂ ਸਟੂਡੈਂਟ ਹਾਂ।
ਕਿਹੜੀ ਸਟੱਡੀ ਕਰਦੇ ਹੋ? ਓਕੇ। ਪਹਿਲਾਂ ਵੀ ਕਦੇ ਇਦਾਂ ਦਾ ਹੋਇਆ ਵਾ ਵੀ ਕਦੇ ਇਹਨਾਂ ਨੇ ਡੌਗਸ ਨੂੰ ਲੈ ਕੇ ਕੋਈ ਪੰਗਾ ਪਾਇਆ ਹੋਵੇ?
ਸਰ, ਹੋਇਆ, ਦੋ ਵਾਰੀ ਪੰਚਾਇਤ ਹੋਈ ਹੈ, ਸਾਨੂੰ ਫੀਡ ਕਰਾਉਣ ਤੋਂ ਮਨਾ ਕੀਤਾ ਜਾਂਦਾ ਸਰ। ਡੋਗੀ ਕਿਸੇ ਨੂੰ ਕੁਛ ਨਹੀਂ ਕਹਿੰਦੇ। ਅਸੀਂ ਕਹਿੰਦੇ ਕਿ ਤੁਸੀਂ ਸਾਨੂੰ ਦੱਸ ਦਿਓ ਜੇ ਕਿਸੇ ਬਾਈਟ ਕਰਦਾ ਕੁਛ ਹੈ। ਸਰ, ਇੱਦਾਂ ਦਾ ਕੋਈ ਕੇਸ ਨਹੀਂ ਹੈਗਾ। ਕਹਿੰਦੇ ਜਿੱਦਬਾਜ਼ੀ ਆ, ਅਸੀਂ ਫੀਡ ਨਹੀਂ ਕਰਾਉਣ ਦੇਣੀ, ਅਸੀਂ ਇੱਥੇ ਡੋਗੀ ਨਹੀਂ ਰਹਿਣ ਦੇਣੇ। ਕਹਿੰਦੇ ਜ਼ਹਿਰ ਦੇ, ਕਹਿੰਦੇ ਜੇ ਤੁਸੀਂ ਪਾਣੀ ਵੀ ਇੱਥੇ ਬਾਹਰ ਰੱਖਿਆ, ਅਸੀਂ ਜ਼ਹਿਰ ਦੇ ਕੇ ਤੁਹਾਨੂੰ ਮਾਰ ਦਾਂਗੇ ਡੋਗੀਆਂ ਨੂੰ।
ਜਿਵੇਂ ਕਿ ਗਰਮੀ ਦਾ ਮੌਸਮ ਹੈ, ਲੋਕਾਂ ਨੇ ਘਰਾਂ ਦੇ ਬਾਹਰ ਪਾਣੀ ਰੱਖਿਆ ਹੁੰਦਾ ਡੌਗਸ ਜਾਂ ਪੰਛੀਆਂ ਲਈ।
ਸਰ ਨਹੀਂ ਸਰ, ਸਾ- ਅਸੀਂ ਜਿਹੜਾ ਪਾਣੀ ਰੱਖਦੇ ਹਾਂ ਨਾ, ਸਾਡੇ ਰੋਜ਼ ਹੀ ਡੋਂਗੇ ਚੱਕ ਕੇ ਸਿੱਟ ਦਿੰਦੇ ਨੇ। ਕਹਿੰਦੇ ਜੇ ਤੁਸੀਂ ਪਾਣੀ ਰੱਖਦੇ ਹੋ, ਅਸੀਂ ਪਾਣੀ 'ਚ ਜ਼ਹਿਰ ਮਿਲਾ ਦਾਂਗੇ, ਅਸੀਂ ਮਾਰ ਦਾਂਗੇ ਡੋਗੀ ਨੂੰ। ਸਰ, ਬੁਰਾ ਹਾਲ ਹੋਇਆ ਪਿਆ ਡੋਗੀਆਂ ਦਾ ਗਰਮੀ ਨਾਲ, ਉਹਨਾਂ ਦੇ ਐਲਰਜੀ ਹੋਈ ਪਈ, ਸਾਨੂੰ ਕੁਛ ਨਹੀਂ ਕਰਨ ਦੇ ਰਹੇ। ਕਹਿੰਦੇ ਨਾ ਡੋਗੀਆਂ ਨੂੰ ਜਿੰਦਾ ਰਹਿਣ ਦੇਣਾ ਅਸੀਂ, ਨਾ ਤੁਹਾਨੂੰ ਛੱਡਣਾ।
ਕਹਿੰਦੇ ਜੇ ਤੁਸੀਂ ਬੜੇ ਤਾਂ ਤੁਹਾਨੂੰ ਜਿੰਦੇ ਹੀ ਮਾਰ ਦੇਣਾ, ਕਹਿੰਦੇ ਜਿਹਨੂੰ ਮਰਜ਼ੀ ਤੁਸੀਂ ਲੈ ਆਓ।
ਥਾਣੇ ਕੰਪਲੇਂਟ ਕਰਤੀ है?
ਹਾਂਜੀ ਸਰ, ਕਰਨੀ ਹੈ।
ਹਾਂਜੀ, ਕਰਤੀ। जी, क्या नाम है आपका?
ईशा राय।
जी मैम, आज क्या मामला हुआ, सिविल अस्पताल आना पड़ा?
सिविल हॉस्पिटल हम इसलिए आए हैं क्योंकि हम एक एन जी ओ से जुड़े हुए हैं, हेल्प फॉर एनिमल्स।
जी।
तो हम सारे मेंबर्स मिलके स्ट्रीट डॉग्स को फीड करते हैं, उनका ट्रीटमेंट करते हैं।
जी।
तो हमारे एक मेंबर हैं अ, तिलक राज जी, जो कि अपनी गली के अट्ठाईस से तीस डॉग्स को फीड करते हैं और उनकी पूरी लेन में ये प्रॉब्लम है कि वो लेन वाले कहते हैं कि हमने डॉग्स को फीड नहीं करने देना।
जी। ओके।
तो आज उनकी लेन में एक डॉग बीमार था, तो उन्होंने हमें कॉल किया कि आप डॉग के ट्रीटमेंट के लिए आ जाओ। मैं और मेरे साथ दो हमारे ग्रुप मेंबर्स और गए, तो हम डॉग को ट्रीटमेंट उसको दे रहे थे, तो इनका नेबर ने आके हमें वो ट्रीटमेंट नहीं करने दिया और मतलब हमें धमकियां दी कि हम आप लोगों को भी मारेंगे और हमें उन्होंने वर्बली, फिज़िकली हर तरह से अब्यूज़ किया और डॉग को भी उन्होंने मार के वहाँ से भगा दिया। उनको ये प्रॉब्लम है कि डॉग्स को फीड नहीं करना, इस लेन में डॉग्स नहीं रहनी चाहिए।
तो आज जो आपके साथ थे, वो कुल कितने लोग गए थे?
हम पहले तीन गए थे, बट बाद में हमारे और काफ़ी आठ दस और टीम मेंबर्स आ गए थे।
इन लोगों ने हमला किस चीज़ से किया है?
इन लोगों ने हमें वो अ, जो लड़की उस लेन में रहती है, मतलब उसको हमें भी धक्के मारे, उस लड़की को भी मारे, उसकी पूरी आर्म्स पे ज़ख्म भी हैं।
क्या नाम है उस लड़की का?
नेहा।
क्या है? तो वो भी आपकी एन जी ओ की मेंबर है?
हाँ जी, वो मेंबर है, वही उस लेन में अपने डॉग्स को, स्ट्रीट डॉग्स को फीड करती है और उस पर बहुत बुरी तरह से अटैक हुआ है और उसको धमकियाँ भी दी गई हैं अब और उसको बहुत गंदी धमकियाँ अब ये दी गई हैं कि हम तेरे को कपड़े उतार के गली में घसीटेंगे।
तो वहाँ पे कोई सी सी टी वी वगैरह है? कोई वीडियो?
उस गली में कोई सी सी टी वी नहीं है, बट हमारे पास सारी वीडियोज़ हैं।
वैसे कोई वीडियो बनाई है?
हाँ जी।
वीडियो है आपके पास? ये कौन से इलाके का है मामला?
गुरु तेग बहादुर नगर, गली नंबर चौदह।
तो शिकायत थाने में दी?
हाँ जी, की है।
कौन सा थाना पड़ता है?
दुगरी थाना पड़ता है।
ਮੇਰਾ ਮਨੀ ਸਿੰਘ ਨਾਮ ਹੈ ਜੀ। ਮੈਂ Help for Animals, People for Animals ਸੰਸਥਾ ਦਾ ਪ੍ਰਧਾਨ ਹਾਂ ਜੀ ਲੁਧਿਆਣੇ 'ਚ।
ਹਾਂ,
ਅਤੇ ਅੱਜ ਇੱਦਾਂ ਸੀਗਾ ਜੀ, ਨਾ ਦੁੱਗਰੀ ਦੇ ਕੋਲ ਇੱਕ ਮੁਹੱਲਾ ਪੈਂਦਾ, ਉੱਥੇ ਨਾ ਦੁੱਗਰੀ ਦਾ ਹੀ ਏਰੀਆ ਥਾਣੇ ਦਾ।
ਅੱਜ ਕੀ ਮਾਮਲਾ ਹੋਇਆ? ਜੀ।
ਸਾਡੇ ਨਾ ਉੱਥੇ ਮੈਨੂੰ ਤਿਲਕ ਰਾਜ ਜੀ ਨੇ, ਜਾਨਵਰਾਂ ਨੂੰ ਪਿਆਰ ਕਰਦੇ ਹੋਣੇ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਇੱਦਾਂ ਇੱਦਾਂ ਬੇਜ਼ੁਬਾਨ ਡੋਗਸ ਨੇ, ਬਿਮਾਰ ਨੇ, ਗਰਮੀ ਬਹੁਤ ਪੈ ਰਹੀ ਹੈ, ਤੁਸੀਂ ਮਾੜਾ ਜਿਹਾ ਆ ਕੇ ਦੇਖ ਲਓਗੇ, ਕੁਛ ਮੁਹੱਲੇ ਵਾਲੇ ਵੀ ਪਰੇਸ਼ਾਨ ਨੇ।
ਜੀ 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 ਹਾਂ ਜੀ ਜੀ ਜੀ
ਮੈਂ ਆਪਣੇ ਐਨ ਜੀ ਓ ਦੇ ਮੈਂਬਰ ਨੇ ਜਿਹੜੇ ਈਸ਼ਾ ਜੀ ਹੋ ਗਏ, ਹੋਰ ਇੱਕ ਅਮਨਦੀਪ ਹੋ ਗਏ, ਮੈਂ ਇਹਨਾਂ ਨੂੰ ਕਿਹਾ ਤੁਸੀਂ ਜਾ ਕੇ ਨਾ ਪਤਾ ਲੈ ਆਓ ਡੋਗ ਦਾ ਵੀ ਕੀ ਚੱਕਰ ਹੈ, ਐਡੀ ਗਰਮੀ ਪੈ ਰਹੀ ਹੈ, ਡੋਗ ਦਾ ਪਤਾ ਲੈਣ ਗਏ, ਕਿਤੇ ਡੋਗ ਨੂੰ ਪਿਆਰ ਕਰਦੇ ਹੋਣੇ।
ਜੀ। ਅੱਗੇ ਵੀ ਤੁਸੀਂ ਕਈ ਰੈਸਕਿਊ ਕੀਤੇ, ਅਸੀਂ ਦੇਖੇ ਆ।
ਜੀ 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 ਸਾਡਾ ਦੇਖੋ ਲੁਧਿਆਣੇ ਦੇ ਵਿੱਚ ਜੀ ਰੋਜ਼ ਦੇ ਦੋ ਤਿੰਨ ਰੈਸਕਿਊ ਹੁੰਦੇ ਨੇ, ਟਰੀਟਮੈਂਟ ਕਰਾਈ ਦੇ ਨੇ।
ਹਾਂ
ਅਸੀਂ ਅੜਤਾਲੀ ਐਫ ਆਈ ਆਰ ਕਰਾ ਚੁੱਕੇ ਹਾਂ ਲੁਧਿਆਣੇ 'ਚ।
ਹਾਂ ਹਾਂ।
ਦੇਖੋ, ਬੇਜ਼ੁਬਾਨ ਦੀ ਸੇਵਾ ਜਿਹੜਾ ਬੋਲ ਕੇ ਦੱਸ ਨਹੀਂ ਸਕਦਾ, ਉਸ ਤੋਂ ਉੱਤੇ ਮੇਰੇ ਅਕੋਰਡਿੰਗ ਕੁਛ ਨਹੀਂ ਹੈ।
ਕੋਈ ਸੇਵਾ ਨਹੀਂ, ਬਿਲਕੁਲ।
ਇਨਸਾਨ ਬੋਲ ਕੇ ਦੱਸ ਸਕਦਾ, ਇਹ ਬੋਲ ਕੇ ਨਹੀਂ ਦੱਸ ਸਕਦੇ।
ਹੂੰ
ਜਦੋਂ ਉਹਨੂੰ ਭੇਜਿਆ, ਉਹ ਮੈਡਮ ਗਏ, ਉਹ ਮੈਡਮ ਦੇ ਜਾਣ 'ਤੇ ਉਹਨਾਂ ਨੇ ਕੀ ਕੀਤਾ ਜੀ, ਉਹ ਮੈਡਮ ਨੂੰ ਕਹਿੰਦਾ ਬੀਬੀ ਕੌਣ ਹੈ ਤੂੰ?
ਹੂੰ ਹੂੰ
ਉਹ ਕਹਿੰਦੇ ਮੈਂ ਤਾਂ ਐਨ ਜੀ ਓ ਤੋਂ ਆਈ ਹਾਂ, ਵਿਚਾਰਿਆਂ ਦਾ ਮੈਂ ਤੁਹਾਡਾ ਹੀ ਕੀ ਕੀ ਮਸਲਾ ਕੋਈ ਹੈਗਾ ਤਾਂ ਹੱਲ ਕਰ ਦਿੰਦੀ ਹਾਂ।
ਹੂੰ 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 ਹੂੰ
ਜਦੋਂ ਇੰਨੀ ਗੱਲ ਆਈ, ਉਹ ਕਹਿਣ ਲੱਗ ਗਏ, ਗਾਲਾਂ ਕੱਢਣ ਲੱਗ ਗਿਆ, ਅਸੀਂ ਐਨ ਜੀ ਓ ਐਨ ਜੀ ਓ ਨੂੰ ਨਹੀਂ ਕੋਈ ਸਮਝਦੇ, ਗੰਦੀਆਂ ਗੰਦੀਆਂ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ। ਜਿਸ ਲੜਕੀ ਨਾਲ ਹੋਇਆ, ਉਹ ਵਿਚਾਰੀ ਲੜਕੀ ਕਹਿੰਦੀ ਮੈਂ ਬੁਲਾਇਆ ਇਹਨਾਂ ਨੂੰ, ਤੂੰ ਕਿਉਂ ਬੋਲਦਾ ਮੈਂ, ਮੇਰੇ ਘਰ ਆਏ ਆ ਉਹ।
ਹੂੰ
ਇੰਨੀ ਗੱਲ ਜਦੋਂ ਉਹਨੂੰ ਕਹੀ, ਉਹਨੂੰ ਉਹਨੂੰ ਕਹਿੰਦਾ ਤੇਰਾ ਤੈਨੂੰ ਮੈਂ ਦੱਸਦਾ ਤੇਰਾ ਘਰ, ਗੁੱਤ ਤੋਂ ਫੜ ਕੇ ਉਹਨੂੰ ਘਸੀਟ ਲਿਆ, ਠੀਕ ਹੈ।
ਅੱਛਾ। ਓਕੇ।
ਉਹਦੇ ਨਾਲ ਇੰਟੈਂਸ਼ਨਲੀ ਬੜਾ ਗਲਤ ਟੱਚ ਕੀਤਾ, ਬਹੁਤ ਗਲਤ, ਬੜਾ ਮਿਸਬਿਹੇਵ ਕੀਤਾ।
ਹੂੰ, ਗੁੱਡੀ ਨਾਲ ਵੀ ਕੁੱਟਮਾਰ ਕੀਤੀ?
ਬਹੁਤ ਕੁੱਟਮਾਰ ਕੀਤੀ ਗਈ ਜੀ ਉਹ ਵਿਚਾਰੀ ਨਾਲ। ਇੱਕ ਦੱਸੋ, ਇੱਕ ਸਟੂਡੈਂਟ ਹੈ ਵਿਚਾਰੀ, ਇੱਕ ਸਟੂਡੈਂਟ ਲੜਕੀ ਜਿਹੜੀ ਸੇਵਾ ਕਰ ਰਹੀ ਹੈ ਬੇਜ਼ੁਬਾਨ ਦੀ, ਜਿਹਦਾ ਕੋਈ ਕਸੂਰ ਹੀ ਨਹੀਂ ਹੈ, ਉਹਦੇ ਨਾਲ ਇੱਦਾਂ ਦੀ।
ਹੂੰ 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 ਉਹਦੇ ਨਾਲ ਉਸ ਟਾਈਮ ਦੀ ਸਰ ਕੋਈ ਮੌਕੇ ਦੀ ਕੋਈ ਵੀਡੀਓ ਵਗੈਰਾ ਆਈ ਜਦੋਂ ਬੰਦੇ ਕੁੱਟਮਾਰ ਕਰ ਰਹੇ ਸੀ?
ਹਾਂ, ਉਹ ਵੀਡੀਓ ਬਣੀਆਂ ਹੋਈਆਂ ਜੀ, ਮੈਂ ਤੁਹਾਨੂੰ ਦਿਖਾਊਂਗਾ ਵੀਡੀਓ।
ਜੀ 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 ਓਕੇ।
ਵੀਡੀਓ ਦੇ ਵਿੱਚ ਸਾਫ਼ ਉਹ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ, ਸਾਰਾ ਕੁਛ ਹੈਗਾ ਜੀ ਉਹਦੇ ਵਿੱਚ। ਅਤੇ ਜੀ ਮੈਂ ਉਸੇ ਟਾਈਮ ਹੀ ਐਸ ਐਚ ਓ ਸਾਹਿਬ ਨੂੰ ਇਤਲਾਹ ਕਰਤੀ ਸੀ ਦੁਗਰੀ, Dilbag Singh A S I I O ਨੇ, ਉਹਨਾਂ ਨੂੰ ਵੀ ਇਤਲਾਹ ਕਰ ਦਿੱਤੀ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ? ਜੀ ਜੀ।
ਉਹ ਇਹ ਤਿੰਨ ਚਾਰ ਜਣੇ ਸੀਗੇ ਜੀ, ਇੱਕ ਬੰਦਾ ਸੀ, ਇੱਕ ਉਹਦਾ ਕੋਈ ਸਾਲਾ ਸੀਗਾ ਨਾਲ, ਨਾਲ ਦੋ ਕੁ ਬੰਦੇ ਹੋਰ
ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ? ਅਕਸਰ ਪਹਿਲਾਂ ਵੀ ਡੌਗਸ ਨਾਲ ਇੱਦਾਂ ਦੀ ਇਹ ਕਰਦੇ ਰਹਿੰਦੇ ਸੀ?
ਕਰਦੇ ਰਹਿੰਦੇ ਜੀ। ਇਹਨਾਂ ਨਾਲ ਡੇਢ ਸਾਲ ਤੋਂ ਚੱਲ ਰਿਹਾ ਵੀ ਕਦੇ ਕਿਸੇ ਨੂੰ ਪ੍ਰੋਬਲਮ ਦੇਤੀ। ਮੈਂ ਤਾਂ ਇਹੀ ਸੀ ਵੀ ਚਲੋ ਮੁਹੱਲੇ 'ਚ ਸ਼ਾਇਦ ਕੋਈ ਸੋਲਿਊਸ਼ਨ ਨਿਕਲਦਾ ਹੋਵੇ, ਕਿਉਂਕਿ ਗਰਮੀ ਹੈ, ਬੇਜ਼ੁਬਾਨ ਨੂੰ ਜੇ ਦੋ ਵਕਤ ਦੀ ਰੋਟੀ ਮਿਲ ਜੇ ਤਾਂ ਕਿੰਨੀ ਕੁ ਵੱਡੀ ਗੱਲ ਹੈ, ਹੈ ਨਾ।
ਹਾਂ ਹਾਂ ਹੂੰ
ਅਤੇ ਉਹ ਤਾਂ ਇਹਨਾਂ ਨੂੰ ਖਾਣਾ ਪਾਉਣ ਤੋਂ ਮਨਾ ਕਰਦੇ ਸੀ ਵੀ ਤੂੰ ਖਾਣਾ ਨਹੀਂ ਪਾਉਣਾ। ਦੇਖੋ, ਸੁਪਰੀਮ ਕੋਰਟ ਦੀਆਂ ਗਾਈਡਲਾਈਨ ਨੇ, ਮੈਂ ਇਹ ਰੋਟੀ ਨਾ ਖਾਵਾਂ ਇੱਕ ਦਿਨ, ਆਪਾਂ ਨਾ ਖਾਈਏ, ਕੀ ਬੀਤੇਗੀ?
ਹੂੰ ਜੀ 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 ਬਿਲਕੁਲ।
ਉਹ ਵਿਚਾਰੇ 'ਤੇ ਕੀ ਹਾਲ ਹੋਣਾ ਦੱਸੋ।
ਇਹ ਵੀ ਪਤਾ ਚੱਲਿਆ ਵੀ ਡੌਗਸ ਨੂੰ ਕੋਈ ਜ਼ਹਿਰ ਪਾਉਣ ਦੀ ਵੀ ਉਹ ਗੱਲ ਕਰਦੇ
ਹਾਂ ਕਿ ਹਾਂ, ਜ਼ਹਿਰ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਜੀ। ਕਹਿੰਦੇ ਅਸੀਂ ਜ਼ਹਿਰ ਪਾ ਕੇ ਮਾਰ ਦੇਣੇ ਆ ਖਾਣੇ ਦੇ ਭਾਂਡੇ 'ਚ, ਇਹ ਕਰ ਦੇਣਾ, ਉਹ ਕਰ ਦੇਣਾ। ਡੋਗਸ ਨੂੰ ਵੀ ਖਤਰਾ ਹੈ। ਅਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਾਂਗਾ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ, ਜਿਹੜਾ ਡੋਗਸ ਨਾਲ ਅੱਤਿਆਚਾਰ ਹੋਇਆ ਐਨੀਮਲਸ ਨਾਲ ਉੱਤੇ ਵੀ, ਅਤੇ ਜਿਹੜਾ ਇਹ ਵਿਚਾਰੀ ਲੜਕੀ ਨਾਲ, ਸਟੂਡੈਂਟ ਨਾਲ ਹੋਇਆ ਵੀ ਮਾੜਾ।
ਜੀ। ਠੀਕ।
ਉੱਥੇ ਇਸ ਸੰਬੰਧੀ ਥਾਣਾ ਦੁੱਗਰੀ ਦੀ ਪੁਲਿਸ ਨੂੰ ਇਸ ਮਾਮਲੇ ਦੇ ਬਾਰੇ ਸੂਚਿਤ ਕੀਤਾ ਗਿਆ ਅਤੇ ਅੱਗੇ ਦੀ ਜਾਂਚ ਹੋਣ ਦੀ ਗੱਲ ਕਹੀ ਜਾ ਰਹੀ ਹੈ। S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।